ਚਵਰ ਸ਼ਤਰ ਤਖੱਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਗੁਰੂ ਪਰਮੇਸ਼ਰ ਦੀ ਰਹਿਨਮਾਈ ਹੇਠ ਅੱਜ ਇੱਥੇ ਭਾਰਤ ਵਰਸ਼ ਦੇ ਸਮੂੱਚੇ ਕਿਸਾਨ ਅਤੇ ਮਜ਼ਦੂਰ ਜੋ ਕਿਸਾਨੀ ਦੇ ਲਈ ਖਨੌਰੀ ਬਾਰਡਰ ਤੇ ਤਕਰੀਬਨ ਫਰਵਰੀ 2024 ਤੋਂ ਲੈ ਕੇ ਹੁਣ ਤੱਕ ਸੰਘਰਸ਼ ਲੜ ਰਹੇ ਨੇ ਆਪ ਸਭ ਕਿਰਤ ਲਈ ਜੂਝਣ ਵਾਲਿਆਂ ਨੂੰ ਦਾਸ ਫਤਿਹ ਅਰਜ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨੀ ਦਾ ਸਿਧਾਂਤ ਗੁਰਬਾਣੀ ਦੇ ਵਿੱਚ ਪ੍ਰਚਲਿਤ ਹੈ ਮਾਤ ਪਿਤਾ ਦਇਆ ਜਿਉਂ ਬਾਲਾ ਕਿਰਸਾਨੀ ਜਿਉਂ ਰਾਖੇ ਰਖਵਾਲਾ ਜਿਵੇਂ ਬੱਚੇ ਨੂੰ ਮਾਪਿਓ ਦੇ ਨਾਲ ਤੇ ਹੈ ਮਾਪਿਓ ਨੂੰ ਬੱਚਿਆਂ ਦੇ ਨਾਲ ਪਿਆਰ ਹੁੰਦਾ ਹੈ ਗੁਰਬਾਣੀ ਦਾ ਕਥਨ ਹੈ ਕਿਸਾਨ ਨੂੰ ਕਿਰਸਾਨੀ ਦੇ ਨਾਲ ਜ਼ਮੀਨ ਦੇ ਨਾਲ ਔਲਾਦ ਵਰਗਾ ਪਿਆਰ ਹੁੰਦਾ ਹੈ ਚਾਹੇ ਉਹ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਸੀ ਚਾਹੇ ਅੱਜ ਇੱਥੇ ਖਨੌਰੀ ਬਾਰਡਰ ਤੇ ਕਿਸਾਨ ਮੋਰਚਾ ਹੈ ਜਦੋਂ ਸਰਕਾਰਾਂ ਨੇ ਕਿਸਾਨੀ ਦਾ ਗਲ ਕੁੱਟਣ ਦੇ ਲਈ ਕਈ ਇਦਾਂ ਦੇ ਲੋ ਕ੍ਰੀਏਟ ਕੀਤੇ ਜੋ ਕਿਸਾਨੀ ਦਾ ਨੁਕਸਾਨ ਕਰਨ ਵਾਲੇ ਨੇ ਤੋਂ ਕਿਸਾਨਾਂ ਨੇ ਸੰਘਰਸ਼ ਦਾ ਆਗਾਜ਼ ਕੀਤਾ ਸਰਕਾਰਾਂ ਦੇ ਕੰਨਾਂ ਤੇ ਜੂ ਨਹੀਂ ਸਰਕਦੀ ਇਹਨਾਂ ਨੂੰ ਸੁਣਾਈ ਨਹੀਂ ਦਿੰਦਾ ਬਾਣੀ ਦਾ ਫੁਰਮਾਨ ਹੈ ਮਾਇਆ ਧਾਰੀ ਅਤ ਅੰਨਾ ਬੋਲਾ ਰਤਬੇ ਦਾ ਨਸ਼ਾ ਪੈਸੇ ਦਾ ਨਸ਼ਾ ਬੰਦੇ ਨੂੰ ਜਦੋਂ ਹੁੰਦਾ ਹੈ ਕੰਨਾਂ ਤੋਂ ਬੋਲਾ ਪੈ ਜਾਂਦਾ ਹੈ ਲੋੜਵੰਦ ਦੀ ਆਵਾਜ਼ ਕੂਕ ਨਹੀਂ ਸੁਣਦੀ ਅੱਖਾਂ ਤੋਂ ਅੰਨ੍ਹਾ ਪੈ ਜਾਂਦਾ ਹੈ ਨੇਕ ਨਾਮੀ ਕਦਮ ਕਿਹੜਾ ਹੈ ਬਦ ਕਰਮੀ ਕਦਮ ਕਿਹੜਾ ਹੈ ਇਹਨੂੰ ਸਮਝ ਨਹੀਂ ਪੈਂਦੀ ਤੋਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਹਲੂਣਾ ਦੇਣ ਦੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੱਦਾਂ ਬੜਾ ਵੱਡਾ ਸੰਕਲਪ ਲਿਆ ਇੱਥੇ ਭੋਖੜ ਧਾਲ ਤੇ ਬੈਠੇ ਨੇ ਔਰ ਇਹ ਧਾਰਨਾ ਹੈ ਵੀ ਜਾਂ ਜਾਨ ਜਾਏਗੀ ਜਾਂ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮਐਸਪੀ ਮਿਲੇਗੀ ਇਹਨੂੰ ਧਿਆਨ ਨਾਲ ਸਮਝਣ ਦਾ ਯਤਨ ਕਰਿਓ ਵੈਸੇ ਤੇ ਤੁਹਾਨੂੰ ਸਾਰਿਆਂ ਨੂੰ ਨੌਲੇਜ ਹੈ ਬੜੇ ਲੰਬੇਰੇ ਸਮੇਂ ਤੋਂ ਇੱਥੇ ਸੰਘਰਸ਼ ਕਰ ਰਹੇ ਹੋ ਅਮਸ਼ਫੀਦਾ ਮੁੱਦਾ ਕਿਸਾਨੀ ਤੋਂ ਅਲੱਦਾ ਜਿਹੜੇ ਦੂਸਰੇ ਧਿਰ ਨੇ ਕਈ ਵਾਰ ਉਹਨੂੰ ਸਮਝਦੇ ਨਹੀਂ ਪ੍ਰਚਾਰਕ ਹੋਣ ਦੇ ਨਾਤੇ ਮੈਂ ਫਰਵਰੀ 2024 ਵਿੱਚ ਵੀ ਹਰਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਤੋਂ ਇਸ ਮੁੱਦੇ ਤੇ ਬੋਲਿਆ ਸੀ ਇਸ ਮੋਰਚੇ ਬਾਰੇ ਜਿਵੇਂ ਕਣਕ ਝੋਨੇ ਦੇ ਉੱਤੇ ਐਮਐਸਪੀ ਹੈ ਚਲੋ ਕਣਕ ਤੇ ਲਾ ਲਓ ਵੀ 20 ਰੁਪਏ ਐਮਐਸਪੀ ਹੈ ਰਤੀ ਕੇ ਜੀ ਦੁਕਾਨਦਾਰ ਜਦੋਂ ਵੇਚੇਗਾ 22 25 ਰੁਪਏ ਕਿਲੋ ਆਟਾ ਵੇਚੇਗਾ ਖਪਤਕਾਰ ਨੂੰ ਵੀ ਪਤਾ ਹੈ ਵੀ ਇਹਨੇ 20 ਰੁਪਏ ਕਣਕ ਚੱਕੀ ਹੈ 50 ਰੁਪਏ ਤੇ ਮੰਗ ਨਹੀਂ ਸਕਦਾ ਤਾਂ ਉਥੇ ਬਹੁਤੀ ਲੁੱਟ ਨਹੀਂ ਸਾਡੀ ਹੁੰਦੀ ਹੁਣ ਜਿਵੇਂ ਝੋਨੇ ਤੇ ਕਣਕ ਤੇ ਐਮ ਐਸ ਪੀ ਹੈ ਕਿਸਾਨਾਂ ਦਾ ਮੁੱਦਾ ਇਹ ਹੈ ਵੀ ਸਬਜ਼ੀਆਂ ਤੇ ਫਸਲਾਂ ਤੇ ਐਮ ਐਸ ਪੀ ਪੱਕੀ ਚਾਹੀਦੀ ਹੈ ਹੁਣ ਪਿਆਜ਼ 2-3 ਰੁਪਏ ਕਿਲੋ ਚੱਕ ਲੈਂਦੇ ਨੇ ਦੁਕਾਨਦਾਰ ਕਿਸਾਨਾਂ ਦੇ ਕੋਲ ਜੇ ਤਾਂ ਐਮ ਐਸ ਪੀ ਉੱਥੇ 10 ਰੁਪਏ ਰੱਖੀ ਹੋਵੇ ਤੇ ਉਹ ਖਰੀਦ ਕੇ 12-15 ਰੁਪਏ ਕਿਲੋ ਵੇਚਣ ਚੱਕਿਆ ਪਿਆਜ਼ 2-4 ਰੁਪਈਆ ਤੇ ਹੁੰਦਾ ਜਦੋਂ ਵੇਚਦੇ ਨੇ 1.5-150 ਰੁਪਏ ਕਿਲੋ ਨੂੰ ਵਿਕਦਾ ਹੈ ਕਿਸਾਨ ਦਾ ਲੱਕ ਵੀ ਟੁੱਟਦਾ ਮਿਹਨਤ ਦਾ ਮੁੱਲ ਨਹੀਂ ਮਿਲਦਾ ਤੇ ਖਪਤਕਾਰ ਸਾਰਾ ਦਿਹਾੜੀ ਦਾ ਪਾ ਜੋ ਕਮਾ ਕੇ ਲਿਉਂਦਾ ਗਵਾ ਬੈਂਦਾ ਤੋ ਇਹ ਬੜਾ ਜ਼ਰੂਰੀ ਹੈ ਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈ ਇਹ ਜਿੰਨੇ ਵੀ ਖਪਤਕਾਰ ਨੇ ਉਹਨਾਂ 'ਚ ਮਜ਼ਦੂਰ ਵੀ ਨੇ ਗਰੀਬ ਅਮੀਰ ਵੀ ਨੇ ਰਾਜੇ ਨਿਰਦਨ ਵੀ ਨੇ ਜੇ ਕਿਸਾਨਾਂ ਨੂੰ ਹਰ ਫਸਲ ਤੇ ਐਮਐਸਪੀ ਮਿਲੇ ਤੇ ਦੁਕਾਨਦਾਰਾਂ ਦੀ ਲੁੱਟ ਬੰਦ ਹੋ ਸਕਦੀ ਹੈ ਮੰਗਾਈ ਘੱਟ ਸਕਦੀ ਹੈ ਖਪਤਕਾਰਾਂ ਨੂੰ ਨਫਾ ਹੋ ਸਕਦਾ ਹੈ ਇੱਕ ਬੜਾ ਇਥੇ ਤਰਕ ਦਿੰਦਾ ਜਾਂਦਾ ਮੀਡੀਏ 'ਚ ਅਖੇ ਦੀ ਕਾਦਾ ਮੋਰਚਾ ਇੱਕ ਬੰਨੇ ਤੁਸੀਂ ਤਰਲੇ ਲੈਂਦੇ ਹੋ ਦੂਜੇ ਬੰਨੇ ਤੁਸੀਂ ਰੇਂਜ ਰੋਵਰਾਂ ਤੇ ਮਰਸੀਡੀਜ਼ ਤੇ 20-20 ਲੱਖ ਦੇ ਟਰੈਕਟਰਾਂ ਤੇ ਮੋਰਚੇ ਤੇ ਸ਼ਿਰਕਤ ਕਰਦੇ ਹੋ ਮੈਂ ਸੋਚ ਰਿਹਾ ਸੀ ਵੀ ਇਹ ਕਿਸਾਨੀ ਨਾਲ ਕਿਸੇ ਨੇ ਮਰਜ਼ੜੀ ਨਹੀਂ ਲਈ। ਨਾ ਕਿਸਾਨੀ ਕਰਕੇ ਕਿਸੇ ਕੋਲ ਰੇਂਜ ਰੋਵਰ 20 ਲੱਖ ਦਾ ਟਰੈਕਟਰ ਹੀ ਲਿਆ ਜਾਂਦਾ ਹੈ। ਇਹ ਤੇ ਇਨ੍ਹਾਂ ਕਿਸਾਨਾਂ ਨੇ ਕਰਜ਼ੇ ਉਠਾ ਉਠਾ ਕੇ ਬੈਂਕਾਂ ਤੋਂ ਬੱਚੇ ਘੱਲੇ ਨੇ ਅਮਰੀਕਾ ਕੈਨੇਡਾ। ਉਹਨਾਂ ਮੁਸ਼ਕਤ ਘਾਲ ਕੇ ਪੈਸੇ ਕਮਾ ਕੇ ਭੇਜੇ ਨੇ ਤੇ ਫਿਰ ਇਹ ਕਿਦਰੇ ਗੱਡੀਆਂ ਕਾਰਾਂ ਮੋਟਰਾਂ ਕਿਸਾਨਾਂ ਨੇ ਖਰੀਦੀਆਂ ਨੇ। ਕਿਸਾਨੀ ਨੇ ਤੇ ਜਾਂ ਕਿਸਾਨਾਂ ਨੂੰ ਕਰਜ਼ਾ ਦਿੱਤਾ ਹੈ ਜਾਂ ਸੁਸਾਇਡ ਕਰਨ ਲਈ ਮਜਬੂਰ ਕੀਤਾ ਹੈ ਕਈ ਆਖਣਗੇ ਜੀ ਜਿਹੜੇ ਔਖੇ ਉਤੇ ਜ਼ਮੀਨਾਂ ਛੱਡ ਦਿਓ ਬਾਣੀ ਦਾ ਫੁਰਮਾਨ ਸੁਣਾ ਕੇ ਹਟਿਆ ਹੈ ਕਿਸਾਨ ਜ਼ਮੀਨ ਨੂੰ ਔਲਾਦ ਨਾਲੋਂ ਵੱਧ ਪਿਆਰ ਕਰਦਾ ਹੈ ਜ਼ਮੀਨ ਕਦੇ ਨਹੀਂ ਛੱਡ ਸਕਦਾ ਖੇਤੀ ਵਿੱਚ ਨਫਾ ਹੈ ਚਾਹੇ ਨੁਕਸਾਨ ਹੈ ਇਹ ਮੁਸ਼ਕਲ ਕਾਲ ਦਾ ਰਹੇਗਾ ਗੁਰੂ ਨਾਨਕ ਸਾਹਿਬ ਦੀ ਬਖਸ਼ੀਏ ਖੇਤੀ ਹੈ ਕਾਲ ਖਾਏ ਕਿਸ ਹੱਥੋਂ ਦੇ ਨਾਨਕ ਰਹਾ ਉਛਾੜੇ ਸੇ ਸਿੱਖ ਕੀਰਤ ਕਰਦਾ ਨਾਮ ਜਪਦਾ ਵੰਡ ਛਕਦਾ ਹੈ ਮੈਂ ਥੋੜਾ ਜਿਹਾ ਉਧਰ ਵੀ ਧਿਆਨ ਦਬਾਉਣਾ ਚਾਹੁੰਨਾ ਜਿਹੜੇ ਸੰਸਦ ਵਿੱਚ ਬੈਠੇ ਮੰਤਰੀ ਨੇ ਸੰਤਰੀ ਨੇ ਜਾਂ ਸਾਡੇ ਆਈਐਸ ਆਈਪੀਐਸ ਅਫੀਸਰ ਨੇ ਇਹਨਾਂ ਦੇ ਘਰਾਂ ਵਿੱਚ ਵੀ ਰੋਟੀ ਪੱਕਦੀ ਹੈ ਸਬਜ਼ੀਆਂ ਬਣਦੀਆਂ ਨੇ ਚਲੋ ਸ਼ਹਿਰੀ ਲੋਕ ਪੀਜ਼ਾ ਬਰੈਡ ਵਗੈਰਾ ਜੋ ਵੀ ਖਾਂਦੇ ਨੇ ਜੇ ਵਜੂਦ ਵੇਖੀਏ ਤੇ ਸਾਰੀ ਡਾਈਟ ਸਾਰਾ ਖਾਣਾ ਪੀਣਾ ਕਿਸਾਨਾਂ ਦੀ ਪੈੜੀ ਚੋਂ ਆਉਂਦਾ ਹੈ ਸੰਸਦ ਵਿੱਚ ਵੀ ਇਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿਸਾਨ ਨਹੀਂ ਤੇ ਇੱਥੇ ਨਾ ਕੋਈ ਬਰੈਡ ਹੀ ਬਣੇਗਾ ਨਾ ਪੀਜ਼ਾ ਹੀ ਬਣੇਗਾ ਨਾ ਕੋਈ ਸਬਜ਼ੀ ਉੱਗੇਗੀ ਮਿੱਟੀ ਤੇ ਲੋਕ ਖਾਣੋਂ ਰਹਿ ਵੇਖੋ ਸਾਡੇ ਛੋਟੇ ਮੋਟੇ ਰੋਸੇ ਨੇ ਛੱਡ ਕੇ ਮਾਸ ਮੂਵਮੈਂਟ ਬਣਾਉਣੀ ਪਵੇਗੀ ਵੱਡਾ ਇਕੱਠ ਕਰਨਾ ਪਵੇਗਾ ਜਿਹੜੇ ਡਰ ਕੇ ਘਰਾਂ 'ਚ ਬੈਠੇ ਨੇ ਮੈਂ ਸੋਚਦਾ ਵੀ ਕੋਈ ਹਥਿਆਰਾਂ ਨਾਲ ਤੇ جنگ ਲੜੀ ਨਹੀਂ ਜਾ ਰਹੀ ਹਰੇਕਾ ਯੂਰਪ ਦੇ ਵਿੱਚ ਪਿੱਛੇ ਜੇ ਕਿਸਾਨਾਂ ਸੰਘਰਸ਼ ਲੜਿਆ ਸ਼ਹਿਰ ਦੇ ਵਿੱਚ ਉਹਨਾਂ ਨੇ ਗਰਾਊਂਡਾਂ ਬਾਹਰ ਦਿੱਤੀਆਂ ਟਰੈਕਟਰਾਂ ਨਾਲ ਕੰਕਰੀਟ ਦੇ ਰੋਡ ਪੁੱਟ ਦਿੱਤੇ ਤੋਂ ਉਥੇ ਜਿਹੜਾ ਸੰਘਰਸ਼ ਸੀ ਉਹ ਬੜਾ ਗਰਮ ਪੱਖ ਦਾ ਰਿਹਾ ਚਾਹੇ ਦਿੱਲੀ ਦਾ ਸੰਘਰਸ਼ ਆ ਕਿਸਾਨਾਂ ਦਾ ਚਾਹੇ ਖਨੌਰੀ ਬਾਰਡਰ ਦਾ ਇਹ ਬੜਾ ਸ਼ਾਂਤਮਈ ਚੱਲ ਰਿਹਾ ਔਰ ਮੈਂ ਇਹ ਵੀ ਬੇਨਤੀ ਕਰਦਾ ਐ ਵੀ ਕਿਸੇ ਵੀ ਕੋਈ ਪਾਰਟੀ ਦਾ ਬੰਦਾ ਐ ਪੋਲੀਟੀਕਲ ਪਾਰਟੀ ਐ ਕਿਸੇ ਵੀ ਧੜੇ ਦਾ ਕੋਈ ਬੰਦਾ ਐ ਡੁੱਬਦੇ ਨੂੰ ਤਣਕੇ ਦਾ ਸਹਾਰਾ ਹੁੰਦਾ ਆਪਾਂ ਨੂੰ ਸਾਰਿਆਂ ਦੀ ਲੋੜ ਐ ਕਿਸੇ ਵੀ ਕੋਈ ਕਿਸਾਨ ਯੂਨੀਅਨ ਦਾ ਬੰਦਾ ਐ ਜੇ ਆਉਂਦਾ ਇਲੇਆ ਨੂੰ ਇਕੱਠੇ ਕਰਕੇ ਹੀ ਬੇੜੀ ਬਣਦੀ ਹੈ ਪਾਰ ਲੰਘਣ ਲਈ ਸਾਨੂੰ ਏਕਾ ਵਿਖਾਉਣਾ ਪੈਣਾ ਹੈ ਔਰ ਦੇਸ਼ ਦੇ ਲੋ ਮੁਤਾਬਕ ਹਾਈ ਕੋਰਟ ਨੂੰ ਵੀ ਜੇ ਆਪਾਂ ਪੜ ਗਏ ਵਾਚੀਏ ਕਨਸਟੀਟਿਊਸ਼ਨ ਵਿੱਚ ਪੜੀਏ ਤੇ ਸ਼ਾਂਤ ਮਈ ਮੋਰਚਾ ਆਪਣੀਆਂ ਹੱਕੀ ਮੰਗਾਂ ਲਈ ਕੋਈ ਵੀ ਲਗਾ ਸਕਦਾ ਹੈ ਤੇ ਜੇ ਆਪਾਂ ਇਕੱਠੇ ਨਹੀਂ ਹੁੰਦੇ ਕੱਲੇ ਕੱਲੇ ਚੱਲਾਂਗੇ ਤੇ ਕੱਲੇ ਕੱਲੇ ਦੀ ਬਲੀ ਲੈਣੀ ਸਰਕਾਰ ਲਈ ਬੜੀ ਸੌਖੀ ਹੈ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਮੈਂ ਵੀ ਡੈਮੋਕ੍ਰੇਸੀ ਹੈ ਲੋਕਤੰਤਰ ਦਾ ਮਤਲਬ ਸਮਝੋ ਰੂਲ ਬਾਏ ਦਾ ਪੀਪਲ ਲੋਕ ਰਾਜ ਕਰਦੇ ਨੇ ਲੋਕ ਸਰਕਾਰ ਚੁਣਦੇ ਨੇ ਲੋਕਾਂ ਲਈ ਫਾਇਦੇਮੰਦ ਕੀ ਹੈ ਉਹ ਲੋਕਾਂ ਤੋਂ ਪੁੱਛਣਾ ਪਵੇਗਾ ਤੁਸੀਂ ਧੱਕੇ ਨਾਲ ਥੋੜੀ ਆ ਵੀ ਕਿਸਾਨਾਂ ਦੇ ਉੱਤੇ ਆਪਣਾ ਲਾਅ ਥੋਪੀ ਜਾਓ ਚਾਹੇ ਸ਼ੰਭੂ ਬਾਰਡਰ ਹੈ ਚਾਹੇ ਖਨੌਰੀ ਦਾ ਬਾਰਡਰ ਹੈ ਸਾਲ ਤੇ ਇੱਥੇ ਬੈਠਿਆ ਨੂੰ ਆਪਾਂ ਨੂੰ ਹੋ ਚੱਲਿਆ ਇਹਨਾਂ ਦੀ ਸੁਣਵਾਈ ਕੋਈ ਨਹੀਂ ਹੋ ਰਹੀ। ਕਈ ਵਾਰ ਇਹ ਕਿਹਾ ਜਾਂਦਾ ਜੀ ਰਾਮ ਰਾਜ ਹੈ ਭਾਰਤ ਵਿੱਚ। ਦੁਨੀਆ ਤੇ ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ। ਬਾਣੀ ਦਾ ਇੱਕ ਫੁਰਬਾਨ ਹੈ ਸਭ ਸੁਖਾਲੀ ਵੁਠੀਆਂ ਇਹੋ ਹਵਾ ਹਲੇਮੀ ਰਾਜਿਓ ਹਲੇਮੀ ਰਾਜ। ਕਿਸੇ ਨਾਲ ਧੱਕੋ ਜ਼ੂਰੀ ਨਹੀਂ। ਜਿੱਥੇ ਰਾਜੇ ਨੂੰ ਪਤਾ ਹੈ ਮੈਂ ਬਾੜ ਦਾ ਕੰਮ ਕਰਦਾ ਜੇ ਬਾੜ ਖੇਤ ਨੂੰ ਖਾਵੇਗੀ ਖੇਤ ਨੂੰ ਬਚਾਵੇਗਾ ਕੌਣ? ਅੱਜ ਕੱਲ ਦੇ ਰਾਜੇ ਖੇਤ ਨੂੰ ਖਾਣ ਤੇ ਲੱਗੇ ਨੇ ਰਾਜਾ ਰਣਜੀਤ ਸਿੰਘ ਤੋਂ ਬੜਾ ਕੁਝ ਸਿੱਖਣਾ ਚਾਹੀਦਾ ਹੈ ਕਾਲ ਪੈ ਗਿਆ ਘਰੋਂ ਘਰ ਉਹਨੇ ਆਟਾ ਪਹੁੰਚਾਇਆ ਬਾਜਰਾ ਪਹੁੰਚਾਇਆ ਜੋ ਵੀ ਲੋੜਿੰਦਾ ਸਮਾਨ ਸੀ ਕੋਈ ਢੋ ਨਾ ਸਕਿਆ ਤੇ ਰਾਤ ਨੂੰ ਭੇਖ ਬਦਲ ਕੇ ਆਪ ਸਿਰ ਤੇ ਚੁੱਕਦਾ ਏ ਪੰਡ ਦਾਣਿਆਂ ਦੀ ਘਰੋਂ ਘਰ ਛੜਦਾ ਹੈ ਔਰ ਕਹਿਣਾ ਵੀ ਸਾਡਾ ਰਾਜ ਬੜਾ ਧਰਮ ਦਾ ਹੈ ਅੱਜ ਵੇਖਦੇ ਆ ਸੈਂਕੜੇ ਕਿਸਾਨ ਦਿੱਲੀ ਦੇ ਵਿੱਚ ਸੰਘਰਸ਼ ਲੜਦੇ ਚਲੇ ਗਏ ਇੱਥੇ ਮੁਸ਼ਕਲ ਖੜੀ ਹੋਈ ਹੈ ਓਹ ਖੜਤਾਲ ਤੇ ਦੱਲੇਵਾਲ ਸਭ ਬੈਠੇ ਹੋਏ ਨੇ ਕੋਈ ਬਹੁਤਾ ਧਿਆਨ ਸਰਕਾਰਾਂ ਨਹੀਂ ਦੇ ਰਹੀਆਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਏ ਕੋਈ ਵੀ ਰਾਜ ਤਖਤ ਹੈ ਰਾਜ ਗੱਦੀ ਹੈ ਦੀ ਐਕਸਪਾਇਰੀ ਡੇਟ ਹੁੰਦੀ ਹੈ ਕੋਈ ਸਦੀਵੀ ਤਖਤ ਤੇ ਟਿਕਿਆ ਨਹੀਂ ਰਿਹਾ ਕਿ ਸ਼ਾਇਰ ਕਹਿੰਦਾ ਹੈ ਉੜਨੇ ਦੋ ਮਿੱਟੀ ਕੋ ਕਹਾਂ ਤੱਕ ਉੜੇਗੀ ਹਵਾ ਰੁਕੇਗੀ ਤਾਂ ਜ਼ਮੀਨ ਪਰ ਹੀ ਗਰੇਗੀ ਜਿੰਨੀ ਚਾਹੇ ਧੂੜ ਉੱਡੇ ਉਹਦਾ ਵਜੂਦ ਮਿੱਟੀ ਚ ਮਿਲਣਾ ਹੀ ਹੈ ਕਿਉਂਕਿ ਉੱਡੀ ਮਿੱਟੀ ਤੋਂ ਹੈ ਤਖਤਾਂ ਤੇ ਬੈਠੇ ਤਖਤੇ ਤੇ ਝਟ ਪੈ ਜਾਂਦੇ ਨੇ ਜਦੋਂ ਸਮਾਂ ਵਿਪਰੀਤ ਚੱਲ ਪੈਂਦਾ ਹੈ ਤੋ ਰਾਜ ਇਦਾਂ ਦਾ ਕਰਨ ਡੈਮੋਕ੍ਰੇਸੀ ਐ ਸਾਰਿਆਂ ਦੀ ਸੁਣਵਾਈ ਹੋਵੇ ਕਿਸਾਨਾਂ ਦੇ ਬਣਦੇ ਮੁੱਦੇ ਹੱਲ ਕੀਤੇ ਜਾਣ ਕਿਸੇ ਨੂੰ ਜਾਨ ਨਾ ਗਵਾਉਣੀ ਪਵੇ ਗਲੀਆਂ ਦੇ ਕੱਖ ਤੱਕ ਰੋਣਗੇ ਇਹਨਾਂ ਰਾਜਿਆਂ ਨੂੰ ਵੀ ਨਿਆਂ ਕੀਤਾ ਸੀ ਤੇ ਜੇ ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਬਲੀਆਂ ਲੈਣੀਆਂ ਨੇ ਫਿਰ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਨੇ ਕੱਲ ਨੂੰ ਗਲੀ ਗਲੀ ਲਾਂਤਾਂ ਪੈਣ ਗਿਆ ਵੀ ਗਲੋਂ ਲੈ ਗਿਆ ਏ ਰਾਜਾ ਤੋ ਆਪੋ ਆਪਣਾ ਫਰਜ਼ ਸਾਰਿਆਂ ਨੂੰ ਪਹਿਚਾਨਣਾ ਚਾਹੀਦਾ ਕੋਈ ਵੀ ਜੂਨੀਅਨ ਹੈ ਕੋਈ ਵੀ ਜਥੇਬੰਦੀ ਹੈ ਈਗੋਇਸਟਿਕ ਬਿਹੇਵੀਅਰ ਈਗੋ ਛੱਡ ਦਈਏ ਹੰਕਾਰ ਛੱਡ ਦਈਏ ਵੀ ਮੈਨੂੰ ਨਹੀਂ ਲੈ ਕੇ ਚੱਲੇ ਇਹਨੂੰ ਨਹੀਂ ਲੈ ਕੇ ਚੱਲੇ ਮਸਲਾ ਇਹ ਹੈ ਇਕੱਠੇ ਰਵਾਂਗੇ ਤੇ ਦਿੱਲੀ ਦੀ ਵਾਗ ਮੋਰਚਾ ਫਤਿਹ ਹੋਵੇਗਾ ਤੇ ਜੇ ਖਿਲਰ ਗਏ ਡੁੱਬਦਿਆਂ ਸਮਾਂ ਨਹੀਂ ਜੇ ਲੱਗਣਾ ਮੈਂ ਇੱਥੇ ਅਲਫ਼ਾਜ਼ਾਂ ਨੂੰ ਸੰਕੋਚਦਾ ਹਾਂ ਜਿੰਦਗੀਾਂ ਵਿੱਚ ਜਥੇ ਬੰਦੀਆਂ ਇੱਥੇ ਸ਼ਿਰਕਤ ਕਰ ਰਹੀਆਂ ਨੇ ਉਹਨਾਂ ਦਾ ਧੰਨਵਾਦ ਹੈ ਜਿੰਨਾ ਸ਼ਿਰਕਤ ਨਹੀਂ ਕੀਤੀ ਉਹ ਵੀ ਪਹੁੰਚੋ ਸਮਾਂ ਹੱਥ ਨਹੀਂ ਆਉਂਦਾ ਹੁੰਦਾ ਆਪਣੀ ਆਦਤ ਹੈ ਜਦੋਂ ਸਮਾਂ ਹੱਥੋਂ ਨਿਕਲ ਜਾਂਦਾ ਉਦੋਂ ਨਾਰੇ ਲਾਉਣ ਲੱਗ ਪੈਂਦੇ ਆ ਖੱਡਪੜ ਸਾਹਿਬ ਦੇ ਭੋਗ ਤੇ ਉਦੋਂ ਵੱਡੇ ਵੱਡੇ ਅਲਫਾਜ਼ ਗਲੂਏ ਚੋਂ ਕੱਢ ਕੇ ਸਪੀਚਾਂ ਦੇਣ ਲੱਗ ਪੈਂਦੇ ਆ ਹੁਣ ਸਮਾਂ ਹੈ ਇਕੱਠੇ ਹੋ ਕੇ ਸਰਕਾਰ ਨੂੰ ਝਕਾਉਣ ਦਾ ਮਾਸ ਮੂਵਮੈਂਟ ਚਲਾਉਣ ਦਾ ਵਾਹਿਗੁਰੂ ਜੀ ਕਾ ਖਾਲਸਾ Vai, Guruji, que fotei.